ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅੰਮ੍ਰਿਤਸਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਰੋਬਰਟ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਦੋ ਹੀ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਬਾਕੀ ਸੂਈਆਂ ਸਵਾਈਆਂ ਵਾ। ਇੱਥੇ ਆਓ, ਆਪਣੀਆਂ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਡੰਗ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਰੋਬਰਟ ਜੇ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਤੇ ਵਿਕ ਗਿਆ ਮਾਲ ਫਿਰ ਉਹਦੇ ਨਾਲ?
ਹਾਂਜੀ ਹਾਂਜੀ, ਵਿਕ ਗਿਆ ਜੀ ਭਾਜੀ।
ਅੱਜ ਜੋੜਾ ਹੀ ਗਾਵਾਂ ਦਾ ਤੇ ਜੋੜਾ ਹੀ ਮੱਝਾਂ ਦਾ, ਹਨਾ?
ਜੋੜਾ ਗਾਵਾਂ ਦਾ, ਜੋੜਾ ਗਾਵਾਂ ਦੀ ਮਾਰੀ ਵੀਰਾਂ ਭਰਾਵਾਂ ਦੀ ਡਿਮਾਂਡ ਸੀ।
ਅੱਛਾ।
ਹਾਂਜੀ ਹਾਂਜੀ।
ਇੱਕ ਵਾਰੀ ਆ ਤੁਹਾਨੂੰ ਇਹਦੇ ਥਣ ਦਿਖਾਈਏ ਇੱਕ ਵਾਰੀ ਲਾਗੇ ਤੇ।
ਆਂਦੇ ਬਾਬਾ ਸਮਾਂ ਹੋ ਗਿਆ, ਕੋਈ ਗਾਂ ਚੰਗੀ ਲਿਆ ਕੇ ਦਿਓ।
ਆ ਥਣਾਂ ਦਾ ਸਾਈਜ਼ ਗੈਪ ਇੱਕ ਵਾਰੀ ਦੇਖ ਸਕਦੇ ਤੇ ਹਵਾਨੇ ਤੇ ਨਾੜਾਂ ਜਿਹੜੀਆਂ ਆਪਾਂ ਦੇਖ ਸਕਦੇ ਚੰਗੀਆਂ। ਤਾਜੀ ਸੂਈ ਜਾਪਦੀ ਆ।
ਵੀਰ ਜੀ, ਕੱਲ ਸੂਈ ਜੇ, ਵੱਛੀ ਮਗਰ ਜੇ, ਜਰਸੀ ਪਿਓਰ ਹੋਵੇ।
ਮਗਰ ਇਹਦੇ ਵੱਛੀ ਤੇ ਬਾਕੀ ਆ ਪੁੜੇ ਵੀ ਨਹੀਂ ਆਪਾਂ ਦੇਖ ਸਕਦੇ ਵੀ ਅਜੇ ਇਹਨੇ ਪੂਰੇ ਬਰਾਬਰ ਕੀਤੇ।
ਉਹ
ਤੇ ਉਹ ਵੱਛੀ ਜੇ ਮਗਰ, ਨਾੜੂ ਬਿਲਕੁਲ ਤਾਜ਼ਾ ਹੀ ਨਾਲ ਆ। ਜਰਸੀ ਵੱਛੀ ਆ ਮਗਰ, ਜਿਹੜੀ ਚੰਗੀ ਵੱਛੀ ਆ। ਤੇ ਕਿੰਨਾ ਕੁ ਵੀਰ ਜੀ ਦੁੱਧ ਭਰੀ ਜਾਊਗੀ ਇਹ?
ਦੁੱਧ ਬਹੁਤਾ ਨਹੀਂ ਤੇ ਭਾਜੀ 19-20 ਕਿਲੋ ਦਊਗੀ ਭਾਜੀ।
ਅੱਛਾ।
ਹਾਂਜੀ।
ਠੀਕ ਹੈ।
ਹੁਣ ਰੈਡੀ ਇਹਦੇ ਕੋਲ ਬੋਲਾ ਹੋਊਗਾ ਨਾ 12-13 ਕਿਲੋ ਬੋਲਾ ਹੋਊਗਾ ਰੈਡੀ ਇਹਦੇ ਕੋਲ।
ਅਜੇ ਤਾਂ ਚਲੋ ਇੱਕ ਦੋ ਚਵਾਈਆਂ ਹੋਈਆਂ ਹੋਣੀਆਂ ਹਲੇ ਤੇ ਬਸ।
ਹਾਂਜੀ ਹਾਂਜੀ, ਇੱਕ ਜਦੋਂ ਸੂਈ ਤੇ ਇੱਕ ਰਾਤੀ ਹੋਈ ਭਾਜੀ।
ਆ ਦੂਸਰੇ ਪਾਸੇ ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੀ। ਆ ਦੇਖ ਸਕਦੇ ਜੀ। ਬਾਕੀ ਇਹ ਆ ਵੀ ਵੈੜ ਸੋਹਣੀ ਆ ਉਤਰਾ।
ਕੱਦ ਕਾਠ ਵੀ
ਫੱਬਦੀ ਆ। ਇਹ ਵੀਡੀਓ ਪੂਰੀ ਵੇਖਿਓ, ਤੁਹਾਨੂੰ ਸਾਰੀ ਮਿਕਸੀ ਵੈਰਾਈਟੀ ਵਿਖਾਉਣੀ, ਵੱਡੇ ਛੋਟੇ ਭਾਅ ਦਿਖਾਉਣੇ ਆ। ਬਾਕੀ ਤਾਜੀ ਸੂਈ ਆ।
ਹੈਲੋ, ਹਾਂਜੀ, ਬਸ ਪੈ ਗਈ ਵੀਰ ਜੀ, 2 ਮਿੰਟ ਰੁਕੋ।
ਲੈ ਵੀਰ ਜੀ, ਆਹ ਦੇਖ ਸਕਦੇ ਜੀ। ਬਾਕੀ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਅੰਦਰ ਵੀ, ਬੱਚੇ ਤੋਂ ਬਿਨਾਂ ਘੱਟ ਹੀ ਖਲੋਂਦੀ ਸੀ।
ਜਰਸੀ ਵੱਛੀ ਹੈ ਮਗਰ ਪਿਓਰ ਦੀ।
ਆਹ ਦੇਖ ਸਕਦੇ ਜੀ। ਤੇ ਬਾਕੀ ਜਿਹੜਾ ਹਵਾਨੇ ਦੀ ਸਫਾਈ ਜਿਹੜੀ ਚੰਗੀ ਹੈ, ਗਾਂ ਨੂੰ ਵੀ ਹਵਾਨਾ ਚੰਗਾ ਰੱਖਦੀ ਆ। ਤੇ ਮਗਰ ਵੀ ਵੱਛੀ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਜਾਇਜ਼ ਹੀ ਦੇ ਦਈਏ ਭਾਜੀ 75 ਦੀ।
70,000 ਦੀ ਦੇ ਦਈਏ।
1000 ਰੁਪਇਆ ਛੋੜ ਕਰ ਦਾਂਗੇ ਭਾਜੀ, 70,000 ਜਿਹੜੀ ਦੇਣੀ ਆ ਭਾਜੀ।
ਅੱਛਾ।
ਬਿਲਕੁਲ ਜਾਇਜ਼ ਹੀ ਰੇਟ ਕੀਤਾ ਭਾਜੀ ਇਹਦਾ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ 19-21 ਹੋਰ ਹੋ ਜਾਊਗਾ, ਹਨਾ? ਤੇ ਜਿਹੜੀ ਆਹ ਵਾਲੀ ਗਾਂ ਜੇ?
ਇਹਦੇ ਕੋਲ ਭਾਜੀ 8 ਕਿਲੋ ਹੋਊਗਾ, ਪਰ 7 ਕਿਲੋ ਕਹਿ ਕੇ ਦੇਣੀ ਆ ਭਾਜੀ।
ਇਹ ਬਿਨਾਂ ਬੱਚੇ ਤੋਂ ਹੀ ਹੈ, ਹਨਾ?
ਬਿਨਾਂ ਬੱਚੇ ਤੋਂ ਭਾਜੀ।
ਤੋਰੋ ਫਿਰ ਇੱਕ ਵਾਰੀ ਨਵੀਂ।
ਟੀਕਾ ਭਰਾ ਨੂੰ 1.5 ਮਹੀਨਾ ਹੋ ਗਿਆ ਜੇ।
ਅੱਛਾ।
ਕਿਸੇ ਘਰ ਜਾ ਕੇ ਇਹਦੇ ਕਰਮਾਂ ਨੂੰ ਨਿਕਲ ਆਵੇ ਤੇ ਨਿਕਲ ਆਵੇ ਭਾਜੀ।
ਠੀਕ ਹੈ ਜੀ।
ਪਹਿਲਾ ਸੂਆ ਭਾਜੀ ਪਿਓਰ।
ਬਾਕੀ ਕਿਸੇ ਨੇ ਪੈਸੇ ਘੱਟ ਖਰਚਣੇ ਆ ਤੇ ਦੁੱਧ ਘਰ ਦਾ ਪੀਣਾ ਆ ਤੇ ਉਹਨਾਂ ਵੀਰਾਂ ਵਾਸਤੇ ਆ।
ਦੇ ਦੇ ਉਹਨੂੰ ਕਹਦੇ ਓਏ, ਉਹਨੂੰ ਮਾਰ ਬਾਬਾ ਬਾਬੇ ਨਾਲ ਕਿਤਾਬ ਹੈ ਤਾਂ ਮੈਂ ਕਰਦਾ ਅੱਜ ਲਾ ਦੇ।
ਬਾਕੀ ਥਣਾ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ ਤਰ੍ਹਾਂ, ਰੰਗ ਰੂਪ ਦੀ ਵੀ ਸੋਹਣੀ ਹੈ, ਵੀ ਸਾਂਭਣ ਵਾਲੀ ਆ ਥੋੜੀ ਸਾਂਭ ਕੇ ਹਾਂਜੀ, ਸਾਂਭ ਕੇ ਇਹਨੇ।
ਰਾਤੀ ਆਇਆ ਭਾਜੀ ਸਾਰਾ ਮਾਲ ਜੀ, ਪਰਸੋਂ ਤੁਹਾਨੂੰ ਪਤਾ ਵੀਡੀਓ ਪਾਈ ਆ ਰਾਤੀ ਹੁੰਦੇ, ਇੱਕ ਦਿਨ ਚ ਕੀ ਪਾ ਦੇਣਾ ਜੀ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਚੰਗੇ ਗੈਪ ਤੇ ਦੂਰ ਦੂਰ ਆ। ਇਹ ਆ ਵੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ, ਸਾਰਾ ਸਿਆਲ ਇਹਨੇ ਦੁੱਧ ਚੰਗਾ ਭਰੀ ਜਾਣਾ ਵਾ।
ਜੇ ਬਣੀ ਨਿਕਲ ਆਵੇ ਤਾਂ ਕਿਸੇ ਦੇ ਕਰਮ ਜੋ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਦੇ ਦਈਏ ਭਾਜੀ 26,000 ਦੀ।
26 ਦੀ?
ਹਾਂਜੀ।
ਹੋਰ ਕਰ ਦਈਏ ਮਾਨ।
2000 ਛੱਡ ਦਈਏ।
24 ਦੀ?
ਹਾਂਜੀ।
23 ਦੀ ਦੇ ਦਿਓ।
ਚਲੋ 22,000 ਦੀ ਦੇ ਦਾਂਗੇ ਜੀ।
ਅੱਛਾ 22, ਅੱਛਾ 20,000 ਦੀ,
20,000 ਦੀ ਦੇਣੀ ਹੈ, ਹਾਂ ਨਾ ਜੀ, 20,000 ਦੀ ਪੂਰੇ ਦੇਣੀ ਹੈ ਜੀ। ਆ ਜਿਹੜੀ ਲਾ
ਪੂਰੇ 20 ਦੀ ਦੇ ਦਾਂਗੇ ਜੀ।
20,000 ਦੀ ਦੇ ਹੀ ਦੇਣੀ ਜਿਹੜੀ ਆ ਵਾਲੀ।
ਆ ਗੱਬਣ ਨਿਕਲ ਆਵੇ ਉਹਦੀ ਕਿਸੇ ਦੇ ਕਰਮ ਕਿਸੇ ਨਾਲ। ਡੇਢ ਮਹੀਨਾ ਹੋ ਗਿਆ ਟੀਕਾ ਭਰੇ ਨੂੰ ਜੀ।
ਠੀਕ ਹੈ ਜੀ। ਤੇ ਆਹ ਮੱਝਾਂ ਆ ਗਈਆਂ ਨਾ ਦੋ।
ਹਾਂਜੀ।
ਆਹ ਝੋਟੀ ਗੱਭਣ ਆ?
ਗੱਬਣ ਝੋਟੀ ਜੇ, ਹਫਤਾ ਖੜਦੀ ਜੇ ਇੱਕ।
ਅੱਛਾ, ਹਫਤਾ ਖੜਦੀ ਆ। ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਪਿਛਲੇ ਸੂਏ ਭਾਜੀ ਨੇ 10-11 ਕਿਲੋ ਦਿੱਤਾ, ਰਕਮ ਇਹਨਾਂ ਦਊਗੀ ਭਾਜੀ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਤੋਰ।
ਬਾਕੀ ਇੱਕ ਉਧਰ ਮੱਝ ਤੁਹਾਨੂੰ ਤਾਜੀ ਸੂਈ ਦਿਖਾਉਣੀ ਆ, ਉਹ ਚੰਗੇ ਦੁੱਧ ਵਾਲੀ ਤੁਹਾਨੂੰ ਦਿਖਾਉਣੀ ਆ।
ਆਓ ਖਾਓ ਮੜਾ ਜੀ।
ਆਹ ਦੇਖ ਸਕਦੇ ਜੇ, ਭਰਨੀ ਆ ਜੇ ਸਾਰੀ ਥੱਲੇ।
ਥਣ ਥੁਣ।
ਇੱਕ ਮਿੰਟ ਰੋਕਿਓ ਵੀਰ ਜੀ। ਤੇ ਆਹ ਥਣ ਇਹਦੇ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਲੈ ਜਾਓ।
ਦੂਜਾ ਸੂਆ ਸੂਣਾ ਭਾਜੀ ਨੇ।
ਸਿੰਗ ਸੁੰਗ ਵਿਖਾਓ ਜਰਾ।
ਬਾਕੀ ਗੋਲ ਸਿੰਗ ਆ। ਬਾਕੀ ਇਹ ਢਿੱਲਾ ਢੁੱਲਾ ਕੱਢ ਜਾਣੀ ਇਹਨੇ ਸਾਰੀਆਂ,
ਪੂਰਾ ਇੱਕ ਹਫਤਾ ਭਾਜੀ ਖੜਨਾ ਇਹਨੇ।
ਐ ਮਲਾਮੇ ਨਹੀਂ ਝੋਟੀ ਬੜੀ ਰਵੇ ਦੀ ਆ।
ਬਿਲਕੁਲ ਪਤਲੀ ਚਮੜੀ ਦੀ ਆ।
ਇੱਕ ਰੰਗ ਪਿਓਰ ਕਾਲੀ ਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਦੇ ਦਈਏ ਭਾਜੀ 70,000 ਦੀ।
70 ਦੀ,
ਹਾਂਜੀ।
2000 ਛੱਡ ਦਈਏ ਹੋਰ।
ਦੋ ਨਹੀਂ ਛੱਡਣਾ, ਪੰਜ ਹੀ ਪੂਰਾ ਛੱਡ ਦੇਣਾ, 65,000 ਦੀ, 64,000 ਦੀ ਭਾਜੀ ਦੇਣੀ ਆ ਬਸ ਆਣਾ।
ਅੱਛਾ ਅੱਛਾ, 64,000 ਦੀ
ਮਾਰੋ ਜਰਾ ਕੈਮਰਾ ਥੱਲੇ ਵੇਖੋ, ਝੋਟੀ ਬਣਨੀ ਹਾਲੀ ਬਣ ਬਣ।
64,000 ਦੀ ਦੇਣੀ। ਹਾਲੇ ਹਫਤਾ ਭਾਜੀ ਖੜਨਾ ਇਹਨੇ।
ਅਜੇ ਤਿਆਰ ਹੋਣੀ ਆ। ਠੀਕ ਹੈ ਜੀ।
ਵੇਖੋ।
ਤੇ ਹੁਣ ਆ ਮੱਝ ਤਾਜੀ ਸੂਈ ਜੇ?
ਤਾਰੀ ਸੂਈ ਜੀ।
ਆਹ ਪੁੜੇ ਇਹਦੇ ਉਤਰਾਂ ਹੀ ਦੇਖ ਸਕਦੇ ਆ, ਰਾਤ ਦੀ ਸੂਈ ਆ ਤੇ ਮਗਰ ਇਹਦੇ ਕੱਟਾ ਆ।
ਰਾਤੀ ਸੂਈ ਜੇ, ਮਗਰ ਕੱਟਾ ਜੇ ਤੇ ਭਾਜੀ। ਹਾਂਜੀ।
ਇੱਕ ਦਵਾਈ ਹੋ ਗਈ ਹੈ।
ਇੱਕੋ ਹੀ ਚਵਾਈ ਜਿਹੜੀ ਇਹਦੀ ਅਜੇ ਹੋਈ ਆ। ਤੇ ਥਣ ਇਹਦੇ ਦੇਖ ਸਕਦੇ ਜੇ, ਬਾਕੀ ਗਾਂਹ ਨੂੰ ਹਵਾਨਾ ਇਹਦਾ ਵੀ ਚੰਗਾ ਬਣਿਆ। ਤੇ ਇਹ ਵਿੱਚ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਇਹਦੇ ਕੋ ਬਹੁਤਾ ਨਹੀਂ ਤੇ ਭਾਜੀ 13-14 ਕਿਲੋ ਦਊਗੀ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ ਹਾਂਜੀ। ਮਤਲਬ ਸਾਂਭੀ ਘੱਟ ਆ ਕਿਸੇ ਨੇ, ਥਣ ਵਾਂਡੇ ਵਾਲੇ ਤਾਂ ਤੁਹਾਨੂੰ ਪਤਾ ਖੁੱਲੀ ਭਾਜੀ।
ਹਾਂਜੀ, ਮੱਝ ਉਸ ਤਰ੍ਹਾਂ ਦੁੱਧ ਵਾਲੀ ਆ, ਪਰ ਸਾਂਭੀ ਘੱਟ ਆ ਕਿਸੇ ਨੇ, ਜਿਹੋ ਜਿਹੀ ਮੱਝ ਆ ਉਹੋ ਜਿਹੀ ਸਾਂਭ ਨਹੀਂ ਕੀਤੀ ਪੂਰੀ।
ਵੱਡੀਆਂ ਮਈਆਂ ਤੇ ਪੂਰਾ 20-20 ਕਿਲੋ ਇਹਦਾ ਹੱਕ ਰਖਾਉਂਦੀ ਆ ਜੀ।
ਬਾਕੀ ਪੂਰਾ ਚੰਗੀਆਂ ਤਗੜੀਆਂ ਮੱਝਾਂ ਦਾ ਮੁਕਾਬਲਾ ਕਰਨ ਦੀ ਹੈ ਥੱਲੇ। ਬਾਕੀ ਇਹ ਵੀ ਇੱਕ ਤਾਜੀ ਸੂਈ ਆ, ਲੱਪੇ 'ਚ ਵੀ ਆ, ਬੱਚਾ ਵੀ ਇਹਨੇ ਚੰਗਾ ਪਲਿਆ ਦਿੱਤਾ ਆ। ਆਹ ਦੇਖ ਸਕਦੇ ਜੀ ਥੱਲੇ ਇੱਕ ਵਾਰੀ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਦੇ ਦਈਏ ਭਾਜੀ 85 ਦੀ।
85,000 ਦੀ ਕਰ ਦਈਏ ਛੋਟ ਛਾਟ ਹੋਰ।
ਹਾਂਜੀ। 3000 ਛੱਡ ਦਈਏ।
80 ਪੂਰੇ ਦੀ ਜਾਣ ਦੋ।
80 ਚੋਂ ਵੀ 3000 ਛੋੜ ਜੇ।
ਅੱਛਾ,
ਜੱਸ ਨੂੰ ਜਿਹੜੀ ਦੇਣੀ 76,000 ਦੀ ਦੇ ਦਾਂਗੇ।
76,000 ਦੀ ਦੇ ਦੋਗੇ।
76,000 ਦੇ ਦਾਂਗੇ।
ਠੀਕ ਆ, ਬਾਕੀ ਮੌਕੇ ਤੇ ਉਨੇ ਇੱਕੀ ਮਾਨਤਾਨ ਹੋਰ ਹੋ ਜਾਊਗਾ।
ਕੋਈ ਗੱਲ ਨਹੀਂ, ਇਹ ਕਰ ਦਾਂਗੇ ਮਾਨਤਾਨ ਭਾਜੀ।
ਬਾਕੀ
ਮਈ ਇਹ ਲੱਗਣ ਤੁਸੀਂ ਝਾਤੀ ਮਾਰੋ ਵੀ ਮਈ ਲੱਖ ਵਾਲੀ ਨੂੰ ਕੱਟਦੀ ਆ ਕਿ ਨਹੀਂ ਥੱਲਿਓ।
ਮੱਝ ਜਿਹੜੀ ਥੱਲੇ ਉਹ ਤਰ੍ਹਾਂ ਚੰਗੀ ਬਣੀ। ਬਾਕੀ ਪੂਛ ਇਹਦੇ ਕੋਲ ਪਹਿਲਾਂ ਵੇਖ ਲੈ, ਏਡੇ ਕੁ ਪੂਛ ਆ ਇਹਦੀ।
ਤੁਹਾਨੂੰ ਪਤਾ ਲੱਪਾ ਲੱਗਾ ਕੋਈ ਗੱਲ ਨਹੀਂ, ਉਹਦੀ ਕਿਹੜੀ ਗੱਲ। ਥਾਣੇ ਇਧਰੋਂ ਵਿਖਾਓ ਯਾਰ,
ਹਾਂਜੀ ਹਾਂਜੀ।
ਹਾਂਜੀ, ਇਹ ਆ ਵੀ ਚਲੋ ਜੇ ਥੋੜੀ ਲੱਪੇ 'ਚ ਆ, ਤਾਜੀ ਸੂਈ ਆ। ਬਾਕੀ ਇਹਦੇ ਗਾੜ ਵੀ ਚੰਗੀ ਆ ਤੇ ਭਵਾਨਾ ਪਛਾਣ ਵੀ ਚੰਗਾ ਵਾ।
ਕੱਟਾ ਚੰਗਾ ਪਲਿਆ ਦਿੱਤਾ ਨਾ।
ਦੇਖੋ ਕੱਟਾ ਕਿੰਨਾ ਪਾਇਆ।
ਕੱਟਾ ਜਿਹੜਾ ਕਾਫੀ ਪਲਿਆ ਦਿੱਤਾ ਇਹਨੇ। ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਸ ਚ ਆ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ 2 ਟਾਈਮ ਚਵਾਈ ਜ਼ਰੂਰ ਕਰਾ ਲਓ ਜੀ।